Pahalgam 'ਚ ਹੋਇਆ ਹਮਲਾ ਕਿਉਂ ਹੋਇਆ? ਸੁਰੱਖਿਆ ਪ੍ਰਣਾਲੀ ਕਿਉਂ ਫੇਲ ਹੋਈ? ਪਹਿਲਗਾਮ 'ਚ ਹੋਇਆ ਹਮਲਾ ਕਈ ਕਾਰਨਾਂ ਕਰਕੇ ਸੰਭਵ ਹੋ ਸਕਦਾ ਹੈ। ਇਹ ਹਮਲਾ ਆਤੰਕਵਾਦੀ ਗਤੀਵਿਧੀਆਂ, ਸੁਰੱਖਿਆ ਦੇ ਵਿੱਚ ਚੌਕਸੀ ਦੀ ਘਾਟ ਜਾਂ ਆਉਣ ਵਾਲੇ ਯਾਤਰੀਆਂ ਜਾਂ ਤੀਰਥ ਯਾਤਰਾਵਾਂ ਨੂੰ ਨਿਸ਼ਾਨਾ ਬਣਾਉਣ ਦੇ ਇਰਾਦੇ ਨਾਲ ਕੀਤਾ ਗਿਆ ਵੀ ਹੋ ਸਕਦਾ ਹੈ। ਹਮਲੇ ਦੇ ਜਿਹੜੇ ਸੰਭਾਵਿਤ ਕਾਰਨ ਨੇ, ਉਹ ਇਹ ਸਾਹਮਣੇ ਆ ਸਕਦੇ ਨੇ। ਆਤੰਕਵਾਦੀ ਉਤਪਾਤ, ਕਈ ਵਾਰ ਪਹਾੜੀ ਇਲਾਕਿਆਂ 'ਚ ਲੁਕਣਾ ਆਸਾਨ ਹੁੰਦਾ ਹੈ, ਜੋ ਕਿ ਆਤੰਕੀਆਂ ਨੂੰ ਫਾਇਦਾ ਦਿੰਦਾ ਹੈ। ਯਾਤਰਾ ਜਾਂ ਜਥਿਆਂ ਨੂੰ ਨਿਸ਼ਾਨਾ ਬਣਾਉਣਾ, ਅਮਰਨਾਥ ਯਾਤਰਾ ਜਾਂ ਹੋਰ ਤੀਰਥ ਯਾਤਰਾਵਾਂ ਦੇ ਸਮੇਂ 'ਤੇ ਹਮਲੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਭਾਰਤੀ ਸੁਰੱਖਿਆ ਜਾਂ ਸੁਰੱਖਿਆ ਬਲਾਂ ਨੂੰ ਚੁਣੌਤੀ ਦੇਣ ਦੀ ਵੀ ਕੋਸ਼ਿਸ਼ ਇਸ ਹਮਲੇ ਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਅਗਲਾ ਜਿਹੜਾ ਕਾਰਨ ਹੋ ਸਕਦਾ ਹੈ, ਸੁਰੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਵੀ ਕਈ ਕਾਰਨ ਇਹਦੇ ਵਿੱਚ ਸਾਹਮਣੇ ਆ ਸਕਦੇ ਨੇ, ਜਿਹਦੇ ਵਿੱਚ ਖੁਫੀਆ ਜਾਣਕਾਰੀ ਦੀ ਘਾਟ। ਜੇ ਸਹੀ ਸਮੇਂ 'ਤੇ ਖੁਫੀਆ ਏਜੰਸੀਆਂ ਨੂੰ ਜਾਣਕਾਰੀ ਨਾ ਮਿਲੇ ਤਾਂ ਹਮਲੇ ਨੂੰ ਰੋਕਣਾ ਔਖਾ ਹੋ ਜਾਂਦਾ ਹੈ। ਸਥਾਨਕ ਸਹਿਯੋਗ ਦੀ ਕਮੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀ ਹੈ। ਕਈ ਵਾਰ ਆਤੰਕੀਆਂ ਨੂੰ ਸਥਾਨਕ ਤੌਰ 'ਤੇ ਸਹਿਯੋਗ ਮਿਲ ਜਾਂਦਾ ਹੈ, ਜੋ ਕਿ ਸੁਰੱਖਿਆ ਲਈ ਚੁਣੌਤੀ ਵੀ ਬਣ ਜਾਂਦਾ ਹੈ। ਚੈੱਕ ਪੁਆਇੰਟਾਂ ਜਾਂ ਪੈਟਰੋਲਿੰਗ ਦੀ ਕਮੀ, ਜੇ ਕਿਤੇ ਸੁਰੱਖਿਆ ਦੇ ਵਿੱਚ ਢਿੱਲ ਹੋਵੇ ਤਾਂ ਹਮਲਾਵਰ ਆਸਾਨੀ ਨਾਲ ਘੁਸ ਸਕਦੇ ਨੇ। ਸਮੇਂ 'ਤੇ ਕਾਰਵਾਈ ਦੀ ਘਾਟ ਵੀ ਇਹਦਾ ਮੁੱਖ ਕਾਰਨ ਜਿਹੜਾ ਹੋ ਸਕਦਾ ਹੈ। ਕਈ ਵਾਰ ਹਮਲੇ ਤੋਂ ਪਹਿਲਾਂ ਜਿਹੜੇ ਚਿੰਨ੍ਹ ਮਿਲਦੇ ਨੇ, ਪਰ ਸਹੀ ਸਮੇਂ 'ਤੇ ਕਾਰਵਾਈ ਨਾ ਹੋਣ ਕਰਕੇ ਹਮਲਾ ਜਿਹੜਾ ਉਹ ਹੋ ਜਾਂਦਾ ਹੈ। ਦੂਜਾ ਜਿਹੜਾ ਕਾਰਨ ਹੈ, ਪਹਿਲਗਾਮ ਇੱਕ ਖੂਬਸੂਰਤ ਤੇ ਤੀਰਥਿਕ ਤੌਰ 'ਤੇ ਮਹੱਤਵਪੂਰਨ ਸਥਾਨ ਹੈ, ਜੋ ਕਿ ਅਮਰਨਾਥ ਯਾਤਰਾ ਦੀ ਸ਼ੁਰੂਆਤ ਦਾ ਕੇਂਦਰ ਵੀ ਰਿਹਾ। ਆਤੰਕਵਾਦੀ ਹਮਲਾਵਰ ਅਕਸਰ ਇਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਇੱਥੇ ਲੋਕਾਂ ਦੀ ਭੀੜ ਹੋਣ ਕਰਕੇ ਧਿਆਨ ਆਕਰਸ਼ਿਤ ਕਰਨਾ ਆਸਾਨ ਹੁੰਦਾ ਹੈ। ਇਹ ਹਮਲੇ ਸਿਰਫ ਨਸਲ ਜਾਂ ਧਰਮ ਆਧਾਰਿਤ ਨਹੀਂ ਹੁੰਦੇ, ਬਲਕਿ ਰਾਜਨੀਤਿਕ ਮਕਸਦ ਜਾਂ ਅੰਤਰਰਾਸ਼ਟਰੀ ਧਿਆਨ ਖਿੱਚਣ ਲਈ ਵੀ ਕੀਤੇ ਜਾਂਦੇ ਨੇ। ਹਮਲੇ ਪਿੱਛੇ ਜਿਹੜੇ ਸੰਭਾਵਿਤ ਉਦੇਸ਼ ਰਹਿ ਸਕਦੇ ਨੇ, ਦਹਿਸ਼ਤ ਫੈਲਾਉਣ ਦਾ ਇਰਾਦਾ ਹੋ ਸਕਦਾ ਹੈ, ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ, ਇਹ ਵੀ ਇਹਦਾ ਕਾਰਨ ਹੋ ਸਕਦਾ ਹੈ। ਸਿਆਸੀ ਅਸਥਿਰਤਾ ਪੈਦਾ ਕਰਨਾ, ਲੋਕਾਂ ਦੇ ਸਰਕਾਰ ਉੱਤੇ ਭਰੋਸੇ ਨੂੰ ਹਿਲਾਉਣਾ ਵੀ ਇਹਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਆਰਥਿਕ ਨੁਕਸਾਨ, ਯਾਤਰਾ ਰੁਕਣ ਜਾਂ ਸੈਲਾਨੀਆਂ ਦੀ ਆਵਾਜਾਈ ਘਟਣ ਨਾਲ ਸਥਾਨਕ ਆਰਥਿਕਤਾ 'ਤੇ ਜਿਹੜਾ ਬੁਰਾ ਅਸਰ ਪੈਂਦਾ ਹੈ। ਸੁਰੱਖਿਆ ਪ੍ਰਣਾਲੀ ਦੀ ਅਸਫਲਤਾ, ਟੈਕਨੋਲੋਜੀ ਦੀ ਨਾ ਵਰਤੋਂ, ਕਈ ਵਾਰ ਡਰੋਨ ਜਾਂ ਨਾਈਟ ਵਿਜ਼ਨ ਜਿਹੀਆਂ ਉੱਨਤ ਸਾਧਨਾਂ ਦੀ ਕਮੀ ਹਮਲਾਵਰਾਂ ਨੂੰ ਲੱਭਣ ਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਸੰਚਾਰ ਦੇ ਵਿੱਚ ਘਾਟ, ਫੌਜ, ਪੁਲਿਸ ਤੇ ਖੁਫੀਆ ਏਜੰਸੀਆਂ ਵਿਚਕਾਰ ਸਹੀ ਸਮੇਂ 'ਤੇ ਜਾਣਕਾਰੀ ਆਦਾਨ ਪ੍ਰਦਾਨ ਨਾ ਹੋਣਾ ਵੀ ਇਹਦਾ ਮੁੱਖ ਕਾਰਨ ਹੋ ਸਕਦਾ ਹੈ।
ਰਿਟਾਈਨ ਰੂਟੀਨ 'ਤੇ ਆਧਾਰਿਤ ਡਿਊਟੀ। ਜਦੋਂ ਸੁਰੱਖਿਆ ਬਲ ਇੱਕੋ ਰਾਹ ਜਾਂ ਪੈਟਰਨ 'ਤੇ ਕੰਮ ਕਰਦੇ ਨੇ, ਤਾਂ ਹਮਲਾਵਰ ਆਸਾਨੀ ਨਾਲ ਉਹਨਾਂ ਦੀ ਰੈਕਿੰਗ ਕਰ ਸਕਦੇ ਨੇ। ਸਥਾਨਕ ਨੈੱਟਵਰਕ ਦੀ ਗਲਤ ਜਾਣਕਾਰੀ। ਜੇ ਸਥਾਨਕ ਲੋਕੇਸ਼ਨਾਂ ਜਾਂ ਆਬਾਦੀ ਬਾਰੇ ਅਧੂਰੀ ਜਾਂ ਗਲਤ ਜਾਣਕਾਰੀ ਹੋਵੇ, ਤਾਂ ਹਮਲਾਵਰ ਇਸ ਦਾ ਫਾਇਦਾ ਜਿਹੜਾ ਚੁੱਕ ਸਕਦੇ ਨੇ। ਕਦਮ ਜੋ ਲਏ ਜਾਣੇ ਚਾਹੀਦੇ ਸਨ ਪਰ ਨਹੀਂ ਲਏ ਗਏ, ਉਹ ਕਿਹੜੇ ਸਨ? ਅਗਲੇ ਹਮਲੇ ਦੀ ਸੰਭਾਵਨਾ ਦੇ ਸੰਦੇਸ਼ ਮਿਲਣ 'ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ। ਸੈਲਾਨੀਆਂ ਤੇ ਯਾਤਰੀਆਂ ਦੀ ਸੁਰੱਖਿਆ ਲਈ ਹੋਰ ਵਧੇਰੇ ਸਿਕਿਉਰਿਟੀ ਸਿਸਟਮ ਮਜ਼ਬੂਤ ਕਰਨਾ ਚਾਹੀਦਾ ਸੀ। ਸਥਾਨਕ ਲੋਕਾਂ ਨੂੰ ਸੁਰੱਖਿਆ ਬਾਰੇ ਸਿੱਖਿਆ ਤੇ ਸਹਿਯੋਗ ਲਈ ਤਿਆਰ ਕਰਕੇ ਉੱਥੇ ਭੇਜਣਾ ਚਾਹੀਦਾ ਸੀ। ਇਹ ਸਭ ਜਿਹੜਾ ਉਹ ਨਹੀਂ ਕੀਤਾ ਗਿਆ, ਤਾਂ ਹੀ ਜਿਹੜਾ ਅਸੀਂ ਇਸ ਦੇ ਸ਼ਿਕਾਰ ਹੋਏ ਹਾਂ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। pahalgam 'ਚ ਹੋਇਆ ਹਮਲਾ ਕਿਉਂ ਹੋਇਆ? ਸੁਰੱਖਿਆ ਪ੍ਰਣਾਲੀ ਕਿਉਂ ਫੇਲ ਹੋਈ? pahalgam 'ਚ ਹੋਇਆ ਹਮਲਾ ਕਈ ਕਾਰਨਾਂ ਕਰਕੇ ਸੰਭਵ ਹੋ ਸਕਦਾ ਹੈ। ਇਹ ਹਮਲਾ ਆਤੰਕਵਾਦੀ ਗਤੀਵਿਧੀਆਂ, ਸੁਰੱਖਿਆ ਦੇ ਵਿੱਚ ਚੌਕਸੀ ਦੀ ਘਾਟ ਜਾਂ ਆਉਣ ਵਾਲੇ ਯਾਤਰੀਆਂ ਜਾਂ ਤੀਰਥ ਯਾਤਰਾਵਾਂ ਨੂੰ ਨਿਸ਼ਾਨਾ ਬਣਾਉਣ ਦੇ ਇਰਾਦੇ ਨਾਲ ਕੀਤਾ ਗਿਆ ਵੀ ਹੋ ਸਕਦਾ ਹੈ। ਹਮਲੇ ਦੇ ਜਿਹੜੇ ਸੰਭਾਵਿਤ ਕਾਰਨ ਨੇ, ਉਹ ਇਹ ਸਾਹਮਣੇ ਆ ਸਕਦੇ ਨੇ। ਆਤੰਕਵਾਦੀ ਉਤਪਾਤ। ਕਈ ਵਾਰ ਪਹਾੜੀ ਇਲਾਕਿਆਂ 'ਚ ਲੁਕਣਾ ਆਸਾਨ ਹੁੰਦਾ ਹੈ, ਜੋ ਕਿ ਆਤੰਕੀਆਂ ਨੂੰ ਫਾਇਦਾ ਦਿੰਦਾ ਹੈ। ਯਾਤਰਾ ਜਾਂ ਜਥਿਆਂ ਨੂੰ ਨਿਸ਼ਾਨਾ ਬਣਾਉਣਾ। ਅਮਰਨਾਥ ਯਾਤਰਾ ਜਾਂ ਹੋਰ ਤੀਰਥ ਯਾਤਰਾਵਾਂ ਦੇ ਸਮੇਂ 'ਤੇ ਹਮਲੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਭਾਰਤੀ ਸੁਰੱਖਿਆ ਜਾਂ ਸੁਰੱਖਿਆ ਬਲਾਂ ਨੂੰ ਚੁਣੌਤੀ ਦੇਣ ਦੀ ਵੀ ਕੋਸ਼ਿਸ਼ ਇਸ ਹਮਲੇ ਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਅਗਲਾ ਜਿਹੜਾ ਕਾਰਨ ਹੋ ਸਕਦਾ ਹੈ, ਸੁਰੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਵੀ ਕਈ ਕਾਰਨ ਇਹਦੇ ਵਿੱਚ ਸਾਹਮਣੇ ਆ ਸਕਦੇ ਨੇ, ਜਿਹਦੇ ਵਿੱਚ ਖੁਫੀਆ ਜਾਣਕਾਰੀ ਦੀ ਘਾਟ। ਜੇ ਸਹੀ ਸਮੇਂ 'ਤੇ ਖੁਫੀਆ ਏਜੰਸੀਆਂ ਨੂੰ ਜਾਣਕਾਰੀ ਨਾ ਮਿਲੇ ਤਾਂ ਹਮਲੇ ਨੂੰ ਰੋਕਣਾ ਔਖਾ ਹੋ ਜਾਂਦਾ ਹੈ। ਸਥਾਨਕ ਸਹਿਯੋਗ ਦੀ ਕਮੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀ ਹੈ। ਕਈ ਵਾਰ ਆਤੰਕੀਆਂ ਨੂੰ ਸਥਾਨਕ ਤੌਰ 'ਤੇ ਸਹਿਯੋਗ ਮਿਲ ਜਾਂਦਾ ਹੈ, ਜੋ ਕਿ ਸੁਰੱਖਿਆ ਲਈ ਚੁਣੌਤੀ ਵੀ ਬਣ ਜਾਂਦਾ ਹੈ। ਚੈੱਕ ਪੁਆਇੰਟਾਂ ਜਾਂ ਪੈਟਰੋਲਿੰਗ ਦੀ ਕਮੀ। ਜੇ ਕਿਤੇ ਸੁਰੱਖਿਆ ਦੇ ਵਿੱਚ ਢਿੱਲ ਹੋਵੇ ਤਾਂ ਹਮਲਾਵਰ ਆਸਾਨੀ ਨਾਲ ਘੁਸ ਸਕਦੇ ਨੇ। ਸਮੇਂ 'ਤੇ ਕਾਰਵਾਈ ਦੀ ਘਾਟ ਵੀ ਇਹਦਾ ਮੁੱਖ ਕਾਰਨ ਜਿਹੜਾ ਹੋ ਸਕਦਾ ਹੈ। ਕਈ ਵਾਰ ਹਮਲੇ ਤੋਂ ਪਹਿਲਾਂ ਜਿਹੜੇ ਚਿੰਨ੍ਹ ਮਿਲਦੇ ਨੇ, ਪਰ ਸਹੀ ਸਮੇਂ 'ਤੇ ਕਾਰਵਾਈ ਨਾ ਹੋਣ ਕਰਕੇ ਹਮਲਾ ਜਿਹੜਾ ਉਹ ਹੋ ਜਾਂਦਾ ਹੈ। ਦੂਜਾ ਜਿਹੜਾ ਕਾਰਨ ਹੈ, pahalgam ਇੱਕ ਖੂਬਸੂਰਤ ਤੇ ਤੀਰਥਿਕ ਤੌਰ 'ਤੇ ਮਹੱਤਵਪੂਰਨ ਸਥਾਨ ਹੈ, ਜੋ ਕਿ ਅਮਰਨਾਥ ਯਾਤਰਾ ਦੀ ਸ਼ੁਰੂਆਤ ਦਾ ਕੇਂਦਰ ਵੀ ਰਿਹਾ। ਆਤੰਕਵਾਦੀ ਹਮਲਾਵਰ ਅਕਸਰ ਇਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਇੱਥੇ ਲੋਕਾਂ ਦੀ ਭੀੜ ਹੋਣ ਕਰਕੇ ਧਿਆਨ ਆਕਰਸ਼ਿਤ ਕਰਨਾ ਆਸਾਨ ਹੁੰਦਾ ਹੈ। ਇਹ ਹਮਲੇ ਸਿਰਫ ਨਸਲ ਜਾਂ ਧਰਮ ਆਧਾਰਿਤ ਨਹੀਂ ਹੁੰਦੇ, ਬਲਕਿ ਰਾਜਨੀਤਿਕ ਮਕਸਦ ਜਾਂ ਅੰਤਰਰਾਸ਼ਟਰੀ ਧਿਆਨ ਖਿੱਚਣ ਲਈ ਵੀ ਕੀਤੇ ਜਾਂਦੇ ਨੇ। ਹਮਲੇ ਪਿੱਛੇ ਜਿਹੜੇ ਸੰਭਾਵਿਤ ਉਦੇਸ਼ ਰਹਿ ਸਕਦੇ ਨੇ, ਦਹਿਸ਼ਤ ਫੈਲਾਉਣ ਦਾ ਇਰਾਦਾ ਹੋ ਸਕਦਾ ਹੈ, ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ, ਇਹ ਵੀ ਇਹਦਾ ਕਾਰਨ ਹੋ ਸਕਦਾ ਹੈ। ਸਿਆਸੀ ਅਸਥਿਰਤਾ ਪੈਦਾ ਕਰਨਾ, ਲੋਕਾਂ ਦੇ ਸਰਕਾਰ ਉੱਤੇ ਭਰੋਸੇ ਨੂੰ ਹਿਲਾਉਣਾ ਵੀ ਇਹਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਆਰਥਿਕ ਨੁਕਸਾਨ, ਯਾਤਰਾ ਰੁਕਣ ਜਾਂ ਸੈਲਾਨੀਆਂ ਦੀ ਆਵਾਜਾਈ ਘਟਣ ਨਾਲ ਸਥਾਨਕ ਆਰਥਿਕਤਾ 'ਤੇ ਜਿਹੜਾ ਬੁਰਾ ਅਸਰ ਪੈਂਦਾ ਹੈ। ਸੁਰੱਖਿਆ ਪ੍ਰਣਾਲੀ ਦੀ ਅਸਫਲਤਾ, ਟੈਕਨੋਲੋਜੀ ਦੀ ਨਾ ਵਰਤੋਂ, ਕਈ ਵਾਰ ਡਰੋਨ ਜਾਂ ਨਾਈਟ ਵਿਜ਼ਨ ਜਿਹੀਆਂ ਉੱਨਤ ਸਾਧਨਾਂ ਦੀ ਕਮੀ ਹਮਲਾਵਰਾਂ ਨੂੰ ਲੱਭਣ ਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਸੰਚਾਰ ਦੇ ਵਿੱਚ ਘਾਟ, ਫੌਜ, ਪੁਲਿਸ ਤੇ ਖੁਫੀਆ ਏਜੰਸੀਆਂ ਵਿਚਕਾਰ ਸਹੀ ਸਮੇਂ 'ਤੇ ਜਾਣਕਾਰੀ ਆਦਾਨ ਪ੍ਰਦਾਨ ਨਾ ਹੋਣਾ ਵੀ ਇਹਦਾ ਮੁੱਖ ਕਾਰਨ ਹੋ ਸਕਦਾ ਹੈ। ਰਿਟਾਈਨ ਰੂਟੀਨ 'ਤੇ ਆਧਾਰਿਤ ਡਿਊਟੀ, ਜਦੋਂ ਸੁਰੱਖਿਆ ਬਲ ਇੱਕੋ ਰਾਹ ਜਾਂ ਪੈਟਰਨ 'ਤੇ ਕੰਮ ਕਰਦੇ ਨੇ ਤਾਂ ਹਮਲਾਵਰ ਆਸਾਨੀ ਨਾਲ ਉਹਨਾਂ ਦੀ ਰੈਕਿੰਗ ਕਰ ਸਕਦੇ ਨੇ। ਸਥਾਨਕ ਨੈਟਵਰਕ ਦੀ ਗਲਤ ਜਾਣਕਾਰੀ, ਜੇ ਸਥਾਨਕ ਲੋਕੇਸ਼ਨਾਂ ਜਾਂ ਆਬਾਦੀ ਬਾਰੇ ਅਧੂਰੀ ਜਾਂ ਗਲਤ ਜਾਣਕਾਰੀ ਹੋਵੇ ਤਾਂ ਹਮਲਾਵਰ ਇਸ ਦਾ ਫਾਇਦਾ ਜਿਹੜਾ ਚੁੱਕ ਸਕਦੇ ਨੇ। ਕਦਮ ਜੋ ਲਏ ਜਾਣੇ ਚਾਹੀਦੇ ਸਨ ਪਰ ਨਹੀਂ ਲਏ ਗਏ, ਉਹ ਕਿਹੜੇ ਸਨ? ਅਗਲੇ ਹਮਲੇ ਦੀ ਸੰਭਾਵਨਾ ਦੇ ਸੰਦੇਸ਼ ਮਿਲਣ 'ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ। ਸੈਲਾਨੀਆਂ ਤੇ ਯਾਤਰੀਆਂ ਦੀ ਸੁਰੱਖਿਆ ਲਈ ਹੋਰ ਵਧੇਰੇ ਸਿਕਿਉਰਿਟੀ ਸਿਸਟਮ ਮਜ਼ਬੂਤ ਕਰਨਾ ਚਾਹੀਦਾ ਸੀ। ਸਥਾਨਕ ਲੋਕਾਂ ਨੂੰ ਸੁਰੱਖਿਆ ਬਾਰੇ ਸਿੱਖਿਆ ਤੇ ਸਹਿਯੋਗ ਲਈ ਤਿਆਰ ਕਰਕੇ ਉੱਥੇ ਭੇਜਣਾ ਚਾਹੀਦਾ ਸੀ। ਇਹ ਸਭ ਜਿਹੜਾ ਉਹ ਨਹੀਂ ਕੀਤਾ ਗਿਆ, ਤਾਂ ਹੀ ਜਿਹੜਾ ਅਸੀਂ ਇਸ ਦੇ ਸ਼ਿਕਾਰ ਹੋਏ ਹਾਂ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। pahalgam 'ਚ ਹੋਇਆ ਹਮਲਾ ਕਿਉਂ ਹੋਇਆ? ਸੁਰੱਖਿਆ ਪ੍ਰਣਾਲੀ ਕਿਉਂ ਫੇਲ ਹੋਈ? pahalgam 'ਚ ਹੋਇਆ ਹਮਲਾ ਕਈ ਕਾਰਨਾਂ ਕਰਕੇ ਸੰਭਵ ਹੋ ਸਕਦਾ ਹੈ। ਇਹ ਹਮਲਾ ਆਤੰਕਵਾਦੀ ਗਤੀਵਿਧੀਆਂ, ਸੁਰੱਖਿਆ ਦੇ ਵਿੱਚ ਚੌਕਸੀ ਦੀ ਘਾਟ ਜਾਂ ਆਉਣ ਵਾਲੇ ਯਾਤਰੀਆਂ ਜਾਂ ਤੀਰਥ ਯਾਤਰਾਵਾਂ ਨੂੰ ਨਿਸ਼ਾਨਾ ਬਣਾਉਣ ਦੇ ਇਰਾਦੇ ਨਾਲ ਕੀਤਾ ਗਿਆ ਵੀ ਹੋ ਸਕਦਾ ਹੈ। ਹਮਲੇ ਦੇ ਜਿਹੜੇ ਸੰਭਾਵਿਤ ਕਾਰਨ ਨੇ, ਉਹ ਇਹ ਸਾਹਮਣੇ ਆ ਸਕਦੇ ਨੇ। ਆਤੰਕਵਾਦੀ ਉਤਪਾਤ, ਕਈ ਵਾਰ ਪਹਾੜੀ ਇਲਾਕਿਆਂ 'ਚ ਲੁਕਣਾ ਆਸਾਨ ਹੁੰਦਾ ਹੈ, ਜੋ ਕਿ ਆਤੰਕੀਆਂ ਨੂੰ ਫਾਇਦਾ ਦਿੰਦਾ ਹੈ। ਯਾਤਰਾ ਜਾਂ ਜਥਿਆਂ ਨੂੰ ਨਿਸ਼ਾਨਾ ਬਣਾਉਣਾ, ਅਮਰਨਾਥ ਯਾਤਰਾ ਜਾਂ ਹੋਰ ਤੀਰਥ ਯਾਤਰਾਵਾਂ ਦੇ ਸਮੇਂ 'ਤੇ ਹਮਲੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਵੱਧ ਜਾਂਦੀ ਹੈ।
ਭਾਰਤੀ ਸੁਰੱਖਿਆ ਜਾਂ ਸੁਰੱਖਿਆ ਬਲਾਂ ਨੂੰ ਚੁਣੌਤੀ ਦੇਣ ਦੀ ਵੀ ਕੋਸ਼ਿਸ਼ ਇਸ ਹਮਲੇ ਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਅਗਲਾ ਜਿਹੜਾ ਕਾਰਨ ਹੋ ਸਕਦਾ ਹੈ, ਸੁਰੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਵੀ ਕਈ ਕਾਰਨ ਇਹਦੇ ਵਿੱਚ ਸਾਹਮਣੇ ਆ ਸਕਦੇ ਨੇ, ਜਿਹਦੇ ਵਿੱਚ ਖੁਫੀਆ ਜਾਣਕਾਰੀ ਦੀ ਘਾਟ। ਜੇ ਸਹੀ ਸਮੇਂ ਤੇ ਖੁਫੀਆ ਏਜੰਸੀਆਂ ਨੂੰ ਜਾਣਕਾਰੀ ਨਾ ਮਿਲੇ ਤਾਂ ਹਮਲੇ ਨੂੰ ਰੋਕਣਾ ਔਖਾ ਹੋ ਜਾਂਦਾ ਹੈ। ਸਥਾਨਕ ਸਹਿਯੋਗ ਦੀ ਕਮੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀ ਹੈ। ਕਈ ਵਾਰ ਆਤੰਕੀਆਂ ਨੂੰ ਸਥਾਨਕ ਤੌਰ ਤੇ ਸਹਿਯੋਗ ਮਿਲ ਜਾਂਦਾ ਹੈ, ਜੋ ਕਿ ਸੁਰੱਖਿਆ ਲਈ ਚੁਣੌਤੀ ਵੀ ਬਣ ਜਾਂਦਾ ਹੈ। ਚੈੱਕ ਪੁਆਇੰਟਾਂ ਜਾਂ ਪੈਟਰੋਲਿੰਗ ਦੀ ਕਮੀ, ਜੇ ਕਿਤੇ ਸੁਰੱਖਿਆ ਦੇ ਵਿੱਚ ਢਿੱਲ ਹੋਵੇ ਤਾਂ ਹਮਲਾਵਰ ਆਸਾਨੀ ਨਾਲ ਘੁਸ ਸਕਦੇ ਨੇ। ਸਮੇਂ ਤੇ ਕਾਰਵਾਈ ਦੀ ਘਾਟ ਵੀ ਮੁੱਖ ਕਾਰਨ ਜਿਹੜਾ ਹੋ ਸਕਦਾ ਹੈ। ਕਈ ਵਾਰ ਹਮਲੇ ਤੋਂ ਪਹਿਲਾਂ ਜਿਹੜੇ ਚਿੰਨ੍ਹ ਮਿਲਦੇ ਨੇ, ਪਰ ਸਹੀ ਸਮੇਂ ਤੇ ਕਾਰਵਾਈ ਨਾ ਹੋਣ ਕਰਕੇ ਹਮਲਾ ਜਿਹੜਾ ਉਹ ਹੋ ਜਾਂਦਾ ਹੈ। ਦੂਜਾ ਜਿਹੜਾ ਕਾਰਨ ਹੈ, pahalgam ਇੱਕ ਖੂਬਸੂਰਤ ਤੇ ਤੀਰਥਿਕ ਤੌਰ ਤੇ ਮਹੱਤਵਪੂਰਨ ਸਥਾਨ ਹੈ, ਜੋ ਕਿ ਅਮਰਨਾਥ ਯਾਤਰਾ ਦੀ ਸ਼ੁਰੂਆਤ ਦਾ ਕੇਂਦਰ ਵੀ ਰਿਹਾ। ਆਤੰਕਵਾਦੀ ਹਮਲਾਵਰ ਅਕਸਰ ਇਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਇੱਥੇ ਲੋਕਾਂ ਦੀ ਭੀੜ ਹੋਣ ਕਰਕੇ ਧਿਆਨ ਆਕਰਸ਼ਿਤ ਕਰਨਾ ਆਸਾਨ ਹੁੰਦਾ ਹੈ। ਇਹ ਹਮਲੇ ਸਿਰਫ ਨਸਲ ਜਾਂ ਧਰਮ ਆਧਾਰਿਤ ਨਹੀਂ ਹੁੰਦੇ, ਬਲਕਿ ਰਾਜਨੀਤਿਕ ਮਕਸਦ ਜਾਂ ਅੰਤਰਰਾਸ਼ਟਰੀ ਧਿਆਨ ਖਿੱਚਣ ਲਈ ਵੀ ਕੀਤੇ ਜਾਂਦੇ ਨੇ। ਹਮਲੇ ਪਿੱਛੇ ਜਿਹੜੇ ਸੰਭਾਵਿਤ ਉਦੇਸ਼ ਰਹਿ ਸਕਦੇ ਨੇ, ਦਹਿਸ਼ਤ ਫੈਲਾਉਣ ਦਾ ਇਰਾਦਾ ਹੋ ਸਕਦਾ ਹੈ, ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ, ਇਹ ਵੀ ਇਹਦਾ ਕਾਰਨ ਹੋ ਸਕਦਾ ਹੈ। ਸਿਆਸੀ ਅਸਥਿਰਤਾ ਪੈਦਾ ਕਰਨਾ, ਲੋਕਾਂ ਦੇ ਸਰਕਾਰ ਉੱਤੇ ਭਰੋਸੇ ਨੂੰ ਹਿਲਾਉਣਾ ਵੀ ਇਹਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਆਰਥਿਕ ਨੁਕਸਾਨ, ਯਾਤਰਾ ਰੁਕਣ ਜਾਂ ਸੈਲਾਨੀਆਂ ਦੀ ਆਵਾਜਾਈ ਘਟਣ ਨਾਲ ਸਥਾਨਕ ਆਰਥਿਕਤਾ ਤੇ ਜਿਹੜਾ ਬੁਰਾ ਅਸਰ ਪੈਂਦਾ ਹੈ। ਸੁਰੱਖਿਆ ਪ੍ਰਣਾਲੀ ਦੀ ਅਸਫਲਤਾ, ਟੈਕਨੋਲੋਜੀ ਦੀ ਨਾ ਵਰਤੋਂ, ਕਈ ਵਾਰ ਡਰੋਨ ਜਾਂ ਨਾਈਟ ਵਿਜ਼ਨ ਜਿਹੀਆਂ ਉੱਨਤ ਸਾਧਨਾਂ ਦੀ ਕਮੀ ਹਮਲਾਵਰਾਂ ਨੂੰ ਲੱਭਣ ਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਸੰਚਾਰ ਦੇ ਵਿੱਚ ਘਾਟ, ਫੌਜ, ਪੁਲਿਸ ਤੇ ਖੁਫੀਆ ਏਜੰਸੀਆਂ ਵਿਚਕਾਰ ਸਹੀ ਸਮੇਂ ਤੇ ਜਾਣਕਾਰੀ ਆਦਾਨ ਪ੍ਰਦਾਨ ਨਾ ਹੋਣਾ ਵੀ ਇਹਦਾ ਮੁੱਖ ਕਾਰਨ ਹੋ ਸਕਦਾ ਹੈ। ਰਿਟਾਈਨ ਰੂਟੀਨ ਤੇ ਆਧਾਰਿਤ ਡਿਊਟੀ, ਜਦੋਂ ਸੁਰੱਖਿਆ ਬਲ ਇੱਕੋ ਰਾਹ ਜਾਂ ਪੈਟਰਨ ਤੇ ਕੰਮ ਕਰਦੇ ਨੇ ਤਾਂ ਹਮਲਾਵਰ ਆਸਾਨੀ ਨਾਲ ਉਹਨਾਂ ਦੀ ਰੈਕਿੰਗ ਕਰ ਸਕਦੇ ਨੇ। ਸਥਾਨਕ ਨੈਟਵਰਕ ਦੀ ਗਲਤ ਜਾਣਕਾਰੀ, ਜੇ ਸਥਾਨਕ ਲੋਕੇਸ਼ਨਾਂ ਜਾਂ ਆਬਾਦੀ ਬਾਰੇ ਅਧੂਰੀ ਜਾਂ ਗਲਤ ਜਾਣਕਾਰੀ ਹੋਵੇ ਤਾਂ ਹਮਲਾਵਰ ਇਸ ਦਾ ਫਾਇਦਾ ਜਿਹੜਾ ਚੁੱਕ ਸਕਦੇ ਨੇ। ਕਦਮ ਜੋ ਲਏ ਜਾਣੇ ਚਾਹੀਦੇ ਸਨ ਪਰ ਨਹੀਂ ਲਏ ਗਏ, ਉਹ ਕਿਹੜੇ ਸਨ? ਅਗਲੇ ਹਮਲੇ ਦੀ ਸੰਭਾਵਨਾ ਦੇ ਸੰਦੇਸ਼ ਮਿਲਣ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ। ਸੈਲਾਨੀਆਂ ਤੇ ਯਾਤਰੀਆਂ ਦੀ ਸੁਰੱਖਿਆ ਲਈ ਹੋਰ ਵਧੇਰੇ ਸਿਕਿਉਰਿਟੀ ਸਿਸਟਮ ਮਜ਼ਬੂਤ ਕਰਨਾ ਚਾਹੀਦਾ ਸੀ। ਸਥਾਨਕ ਲੋਕਾਂ ਨੂੰ ਸੁਰੱਖਿਆ ਬਾਰੇ ਸਿੱਖਿਆ ਤੇ ਸਹਿਯੋਗ ਲਈ ਤਿਆਰ ਕਰਕੇ ਉੱਥੇ ਭੇਜਣਾ ਚਾਹੀਦਾ ਸੀ।
ਇਹ ਸਭ ਜਿਹੜਾ ਉਹ ਨਹੀਂ ਕੀਤਾ ਗਿਆ, ਤਾਂ ਹੀ ਜਿਹੜਾ ਅਸੀਂ ਇਸ ਦੇ ਸ਼ਿਕਾਰ ਹੋਏ ਹਾਂ। ਸੋ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। pahalgam 'ਚ ਹੋਇਆ ਹਮਲਾ ਕਿਉਂ ਹੋਇਆ? ਸੁਰੱਖਿਆ ਪ੍ਰਣਾਲੀ ਕਿਉਂ ਫੇਲ ਹੋਈ? pahalgam 'ਚ ਹੋਇਆ ਹਮਲਾ ਕਈ ਕਾਰਨਾਂ ਕਰਕੇ ਸੰਭਵ ਹੋ ਸਕਦਾ ਹੈ। ਇਹ ਹਮਲਾ ਆਤੰਕਵਾਦੀ ਗਤੀਵਿਧੀਆਂ, ਸੁਰੱਖਿਆ ਦੇ ਵਿੱਚ ਚੌਕਸੀ ਦੀ ਘਾਟ ਜਾਂ ਆਉਣ ਵਾਲੇ ਯਾਤਰੀਆਂ ਜਾਂ ਤੀਰਥ ਯਾਤਰਾਵਾਂ ਨੂੰ ਨਿਸ਼ਾਨਾ ਬਣਾਉਣ ਦੇ ਇਰਾਦੇ ਨਾਲ ਕੀਤਾ ਗਿਆ ਵੀ ਹੋ ਸਕਦਾ ਹੈ। ਹਮਲੇ ਦੇ ਜਿਹੜੇ ਸੰਭਾਵਿਤ ਕਾਰਨ ਨੇ, ਉਹ ਇਹ ਸਾਹਮਣੇ ਆ ਸਕਦੇ ਨੇ। ਆਤੰਕਵਾਦੀ ਉਤਪਾਤ, ਕਈ ਵਾਰ ਪਹਾੜੀ ਇਲਾਕਿਆਂ 'ਚ ਲੁਕਣਾ ਆਸਾਨ ਹੁੰਦਾ ਹੈ, ਜੋ ਕਿ ਆਤੰਕੀਆਂ ਨੂੰ ਫਾਇਦਾ ਦਿੰਦਾ ਹੈ। ਯਾਤਰਾ ਜਾਂ ਜਥਿਆਂ ਨੂੰ ਨਿਸ਼ਾਨਾ ਬਣਾਉਣਾ, ਅਮਰਨਾਥ ਯਾਤਰਾ ਜਾਂ ਹੋਰ ਤੀਰਥ ਯਾਤਰਾਵਾਂ ਦੇ ਸਮੇਂ 'ਤੇ ਹਮਲੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਭਾਰਤੀ ਸੁਰੱਖਿਆ ਜਾਂ ਸੁਰੱਖਿਆ ਬਲਾਂ ਨੂੰ ਚੁਣੌਤੀ ਦੇਣ ਦੀ ਵੀ ਕੋਸ਼ਿਸ਼ ਇਸ ਹਮਲੇ ਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਅਗਲਾ ਜਿਹੜਾ ਕਾਰਨ ਹੋ ਸਕਦਾ ਹੈ, ਸੁਰੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਵੀ ਕਈ ਕਾਰਨ ਇਹਦੇ ਵਿੱਚ ਸਾਹਮਣੇ ਆ ਸਕਦੇ ਨੇ, ਜਿਹਦੇ ਵਿੱਚ ਖੁਫੀਆ ਜਾਣਕਾਰੀ ਦੀ ਘਾਟ। ਜੇ ਸਹੀ ਸਮੇਂ ਤੇ ਖੁਫੀਆ ਏਜੰਸੀਆਂ ਨੂੰ ਜਾਣਕਾਰੀ ਨਾ ਮਿਲੇ ਤਾਂ ਹਮਲੇ ਨੂੰ ਰੋਕਣਾ ਔਖਾ ਹੋ ਜਾਂਦਾ ਹੈ। ਸਥਾਨਕ ਸਹਿਯੋਗ ਦੀ ਕਮੀ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੀ ਹੈ। ਕਈ ਵਾਰ ਆਤੰਕੀਆਂ ਨੂੰ ਸਥਾਨਕ ਤੌਰ ਤੇ ਸਹਿਯੋਗ ਮਿਲ ਜਾਂਦਾ ਹੈ, ਜੋ ਕਿ ਸੁਰੱਖਿਆ ਲਈ ਚੁਣੌਤੀ ਵੀ ਬਣ ਜਾਂਦਾ ਹੈ। ਚੈੱਕ ਪੁਆਇੰਟਾਂ ਜਾਂ ਪੈਟਰੋਲਿੰਗ ਦੀ ਕਮੀ, ਜੇ ਕਿਤੇ ਸੁਰੱਖਿਆ ਦੇ ਵਿੱਚ ਢਿੱਲ ਹੋਵੇ ਤਾਂ ਹਮਲਾਵਰ ਆਸਾਨੀ ਨਾਲ ਘੁਸ ਸਕਦੇ ਨੇ। ਸਮੇਂ ਤੇ ਕਾਰਵਾਈ ਦੀ ਘਾਟ ਵੀ ਇਹਦਾ ਮੁੱਖ ਕਾਰਨ ਜਿਹੜਾ ਹੋ ਸਕਦਾ ਹੈ। ਕਈ ਵਾਰ ਹਮਲੇ ਤੋਂ ਪਹਿਲਾਂ ਜਿਹੜੇ ਚਿੰਨ੍ਹ ਮਿਲਦੇ ਨੇ, ਪਰ ਸਹੀ ਸਮੇਂ ਤੇ ਕਾਰਵਾਈ ਨਾ ਹੋਣ ਕਰਕੇ ਹਮਲਾ ਜਿਹੜਾ ਉਹ ਹੋ ਜਾਂਦਾ ਹੈ। ਦੂਜਾ ਜਿਹੜਾ ਕਾਰਨ ਹੈ, pahalgam ਇੱਕ ਖੂਬਸੂਰਤ ਤੇ ਤੀਰਥਿਕ ਤੌਰ ਤੇ ਮਹੱਤਵਪੂਰਨ ਸਥਾਨ ਹੈ, ਜੋ ਕਿ ਅਮਰਨਾਥ ਯਾਤਰਾ ਦੀ ਸ਼ੁਰੂਆਤ ਦਾ ਕੇਂਦਰ ਵੀ ਰਿਹਾ। ਆਤੰਕਵਾਦੀ ਹਮਲਾਵਰ ਅਕਸਰ ਇਹਨਾਂ ਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਇੱਥੇ ਲੋਕਾਂ ਦੀ ਭੀੜ ਹੋਣ ਕਰਕੇ ਧਿਆਨ ਆਕਰਸ਼ਿਤ ਕਰਨਾ ਆਸਾਨ ਹੁੰਦਾ ਹੈ। ਇਹ ਹਮਲੇ ਸਿਰਫ ਨਸਲ ਜਾਂ ਧਰਮ ਆਧਾਰਿਤ ਨਹੀਂ ਹੁੰਦੇ, ਬਲਕਿ ਰਾਜਨੀਤਿਕ ਮਕਸਦ ਜਾਂ ਅੰਤਰਰਾਸ਼ਟਰੀ ਧਿਆਨ ਖਿੱਚਣ ਲਈ ਵੀ ਕੀਤੇ ਜਾਂਦੇ ਨੇ। ਹਮਲੇ ਪਿੱਛੇ ਜਿਹੜੇ ਸੰਭਾਵਿਤ ਉਦੇਸ਼ ਰਹਿ ਸਕਦੇ ਨੇ, ਦਹਿਸ਼ਤ ਫੈਲਾਉਣ ਦਾ ਇਰਾਦਾ ਹੋ ਸਕਦਾ ਹੈ, ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ, ਇਹ ਵੀ ਇਹਦਾ ਕਾਰਨ ਹੋ ਸਕਦਾ ਹੈ। ਸਿਆਸੀ ਅਸਥਿਰਤਾ ਪੈਦਾ ਕਰਨਾ, ਲੋਕਾਂ ਦੇ ਸਰਕਾਰ ਉੱਤੇ ਭਰੋਸੇ ਨੂੰ ਹਿਲਾਉਣਾ ਵੀ ਇਹਦਾ ਜਿਹੜਾ ਮੁੱਖ ਕਾਰਨ ਹੋ ਸਕਦਾ ਹੈ। ਆਰਥਿਕ ਨੁਕਸਾਨ, ਯਾਤਰਾ ਰੁਕਣ ਜਾਂ ਸੈਲਾਨੀਆਂ ਦੀ ਆਵਾਜਾਈ ਘਟਣ ਨਾਲ ਸਥਾਨਕ ਆਰਥਿਕਤਾ ਤੇ ਜਿਹੜਾ ਬੁਰਾ ਅਸਰ ਪੈਂਦਾ ਹੈ। ਸੁਰੱਖਿਆ ਪ੍ਰਣਾਲੀ ਦੀ ਅਸਫਲਤਾ, ਟੈਕਨੋਲੋਜੀ ਦੀ ਨਾ ਵਰਤੋਂ, ਕਈ ਵਾਰ ਡਰੋਨ ਜਾਂ ਨਾਈਟ ਵਿਜ਼ਨ ਜਿਹੀਆਂ ਉੱਨਤ ਸਾਧਨਾਂ ਦੀ ਕਮੀ ਹਮਲਾਵਰਾਂ ਨੂੰ ਲੱਭਣ ਦੇ ਵਿੱਚ ਰੁਕਾਵਟ ਬਣ ਜਾਂਦੀ ਹੈ। ਸੰਚਾਰ ਦੇ ਵਿੱਚ ਘਾਟ, ਫੌਜ, ਪੁਲਿਸ ਤੇ ਖੁਫੀਆ ਏਜੰਸੀਆਂ ਵਿਚਕਾਰ ਸਹੀ ਸਮੇਂ 'ਤੇ ਜਾਣਕਾਰੀ ਆਦਾਨ ਪ੍ਰਦਾਨ ਨਾ ਹੋਣਾ ਵੀ ਇਹਦਾ ਮੁੱਖ ਕਾਰਨ ਹੋ ਸਕਦਾ ਹੈ। ਰਿਟਾਈਨ ਰੂਟੀਨ 'ਤੇ ਆਧਾਰਿਤ ਡਿਊਟੀ, ਜਦੋਂ ਸੁਰੱਖਿਆ ਬਲ ਇੱਕੋ ਰਾਹ ਜਾਂ ਪੈਟਰਨ 'ਤੇ ਕੰਮ ਕਰਦੇ ਨੇ ਤਾਂ ਹਮਲਾਵਰ ਆਸਾਨੀ ਨਾਲ ਉਹਨਾਂ ਦੀ ਰੈਕਿੰਗ ਕਰ ਸਕਦੇ ਨੇ। ਸਥਾਨਕ ਨੈੱਟਵਰਕ ਦੀ ਗਲਤ ਜਾਣਕਾਰੀ, ਜੇ ਸਥਾਨਕ ਲੋਕੇਸ਼ਨਾਂ ਜਾਂ ਆਬਾਦੀ ਬਾਰੇ ਅਧੂਰੀ ਜਾਂ ਗਲਤ ਜਾਣਕਾਰੀ ਹੋਵੇ ਤਾਂ ਹਮਲਾਵਰ ਇਸ ਦਾ ਫਾਇਦਾ ਜਿਹੜਾ ਚੁੱਕ ਸਕਦੇ ਨੇ। ਕਦਮ ਜੋ ਲਏ ਜਾਣੇ ਚਾਹੀਦੇ ਸਨ ਪਰ ਨਹੀਂ ਲਏ ਗਏ, ਉਹ ਕਿਹੜੇ ਸਨ? ਅਗਲੇ ਹਮਲੇ ਦੀ ਸੰਭਾਵਨਾ ਦੇ ਸੰਦੇਸ਼ ਮਿਲਣ 'ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ। ਸੈਲਾਨੀਆਂ ਤੇ ਯਾਤਰੀਆਂ ਦੀ ਸੁਰੱਖਿਆ ਲਈ ਹੋਰ ਵਧੇਰੇ ਸਿਕਿਉਰਿਟੀ ਸਿਸਟਮ ਮਜ਼ਬੂਤ ਕਰਨਾ ਚਾਹੀਦਾ ਸੀ। ਸਥਾਨਕ ਲੋਕਾਂ ਨੂੰ ਸੁਰੱਖਿਆ ਬਾਰੇ ਸਿੱਖਿਆ ਤੇ ਸਹਿਯੋਗ ਲਈ ਤਿਆਰ ਕਰਕੇ ਉੱਥੇ ਭੇਜਣਾ ਚਾਹੀਦਾ ਸੀ। ਇਹ ਸਭ ਜਿਹੜਾ ਉਹ ਨਹੀਂ ਕੀਤਾ ਗਿਆ, ਤਾਂ ਹੀ ਜਿਹੜਾ ਅਸੀਂ ਇਸ ਦੇ ਸ਼ਿਕਾਰ ਹੋਏ ਹਾਂ। ਸੋ ਤੁਹਾਡੇ ਕੀ